ਅੱਜ ਆਪਾਂ ਗੱਲ ਕਰਾਂਗੇ Renunciation of IndianCitizenship form ਬਾਰੇ। ਜਿਹੜੇ ਵੀ ਕਿਸੇ ਭੈਣ ਭਰਾ ਨੇ ਪਾਸਪੋਰਟ surrender ਕਰਨਾ, ਇਹ ਫਾਰਮ ਬਹੁਤ ਜ਼ਰੂਰੀ ਆ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Explore German ਦੇ ਉੱਤੇ। ਮੈਂ ਤੁਹਾਡਾ ਆਪਣਾ ਰਜਿੰਦਰ ਸਿੰਘ। ਅੱਜ ਆਪਾਂ ਗੱਲ ਕਰ ਰਹੇ ਹਾਂ ਜੀ ਪਾਸਪੋਰਟ surrender ਨੂੰ ਲੈ ਕੇ। ਜਿਹੜੇ ਕਿਸੇ ਮੇਰੇ ਭੈਣ ਭਰਾ ਨੇ IndianPassport ਹੈ ਜਿਹੜਾ ਆਪਣਾ surrender ਕਰਨਾ ਹੈ, ਉਹਦੇ ਵਾਸਤੇ ਜਿਹੜਾ Renunciation form ਆ ਉਹ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਵੀਰਾਂ ਦੇ ਭੈਣਾਂ ਦੇ ਕਮੈਂਟ ਸੀਗੇ, ਵੀਰੇ ਤੁਸੀਂ ਇਹਨੂੰ ਆਨਲਾਈਨ surrender ਕਰ ਸਕਦੇ ਹੋ, ਆਨਲਾਈਨ ਭੇਜ ਸਕਦੇ ਹੋ। ਜਿਹੜਾ ਨਾਰਮਲ ਫਾਰਮ ਹੁੰਦਾ surrender ਪਾਸਪੋਰਟ, ਤੇ ਮੈਂ ਉਹ ਨਾਰਮਲ ਫਾਰਮ ਵਗੈਰਾ ਸਾਰਾ ਕੁਝ ਫਿਲ ਕਰਕੇ ਲੈ ਗਿਆ ਸੀਗਾ। ਲੈ ਕੇ ਜਾਣ ਤੋਂ ਬਾਅਦ ਉਹਨਾਂ ਨੇ ਮੈਨੂੰ ਵਾਪਸ ਮੋੜਤਾ ਸੀਗਾ ਵੀ ਤੁਸੀਂ ਇਹ ਵਾਲਾ ਫਾਰਮ ਆ ਜਿਹੜਾ ਜੀ Renunciation ਵਾਲਾ, ਵੀ ਇਹਨੂੰ ਭਰ ਕੇ ਲੈ ਕੇ ਆਓ, ਇਹ ਤੋਂ ਬਿਨਾਂ ਜਿਹੜਾ ਤੁਸੀਂ ਪਾਸਪੋਰਟ ਆ surrender ਨਹੀਂ ਕਰ ਸਕਦੇ ਹੈਗੇ। ਤੇ ਚਲੋ ਮਹਾਂ ਦੁਬਾਰਾ ਇੱਕ ਗੇੜਾ ਹੋਰ ਲੱਗੂਗਾ, ਆਪਾਂ ਦੁਬਾਰਾ ਫਿਰ ਤੋਂ ਵਾਲਾ ਫਾਰਮ ਫਿਲ ਕੀਤਾ, ਸਾਰਾ ਕੁਝ ਕੀਤਾ। ਤੇ ਜਿਹੜਾ ਫਾਰਮ ਫਿਲ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਈਮੇਲ ਦੇ ਉੱਤੇ ਦੋ ਫਾਰਮ ਭੇਜੇ ਸੀਗੇ। ਉੱਥੇ ਮੈਂ ਫਿਰ ਗਲਤੀ ਕਰ ਗਿਆ ਸੀਗਾ। ਤਾਂ ਹੀ ਮੈਂ ਸਾਰਿਆਂ ਨੂੰ ਕਹਿੰਦਾ ਆਪਾਂ ਗਲਤੀ ਕਰ ਦਿੰਦੇ ਹਾਂ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ। ਜਿਹੜੇ ਆਪ ਵੀ ਆਪ ਤੋਂ ਕੋਈ ਵੀ ਚੀਜ਼ ਤੁਸੀਂ ਵੀਜ਼ਾ ਅਪਲਾਈ ਕਰਨਾ, ਕੋਈ ਵੀ ਚੀਜ਼ ਕਰਨੀ ਚਾਹੁੰਦੇ ਹੋ ਅਪਲਾਈ, ਗਲਤੀ ਹੋ ਜਾਂਦੀ ਹੈ, ਆਪਾਂ ਇਨਸਾਨ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਉੱਥੇ ਗਿਆ ਮੈਂ, ਜਾ ਕੇ ਮੇਰੇ ਤੋਂ ਗਲਤੀ ਹੋਈ, ਮੈਂ ਉਹ ਫਾਰਮ ਨੂੰ ਪ੍ਰਿੰਟ ਆਊਟ ਕੱਢ ਕੇ ਸਾਰਿਆਂ ਨੂੰ ਤੇ ਉਹਨੂੰ ਫਿਰ ਭਰ ਕੇ ਲੈ ਗਿਆ। ਉਹ ਕਹਿੰਦੇ ਨਹੀਂ ਜੀ, ਤੁਸੀਂ ਦੁਬਾਰਾ ਫਿਰ ਜਾਓ, ਇਹਨੂੰ ਪ੍ਰਿੰਟ ਆਊਟ ਕੱਢ ਕੇ ਲਿਆਓ। ਪ੍ਰਿੰਟ ਆਊਟ ਵਾਸਤੇ ਮੈਂ ਤੁਹਾਨੂੰ ਦੱਸੀ ਆ ਵੀ ਬਿਲਕੁਲ ਆਪਣੀ ਮਿਊਂਚਨ ਜਿਹੜੀ ਐਮਬੈਸੀ ਉਹਦੀ ਬੈਕ ਸਾਈਡ ਤੇ ਇੱਕ ਛੋਟੀ ਜਿਹੀ ਕਿਓਸਕ ਹੈ, ਤੇ ਉੱਥੋਂ ਤੁਸੀਂ ਪ੍ਰਿੰਟ ਆਊਟ ਕੱਢ ਸਕਦੇ ਹੋ ਉਹਨਾਂ ਦੀ ਮੇਲ ਤੇ ਭੇਜ ਕੇ। ਬਹੁਤ ਵਧੀਆ ਨੇ ਉਹ, ਨਾਰਮਲ ਦੁਕਾਨ ਆ, ਬਟ ਤੁਸੀਂ ਈਮੇਲ ਵਗੈਰਾ ਉਹਨਾਂ ਤੋਂ ਕਢਾ ਸਕਦੇ ਹੋ। ਉੱਥੇ ਤੁਹਾਡਾ ਕੰਮ ਜਿਹੜਾ ਈਜ਼ੀਲੀ ਹੋ ਜਾਂਦਾ। ਕਈ ਵਾਰ ਉਹ ਕੰਪਿਊਟਰ ਯੂਜ਼ ਕਰਨ ਨਹੀਂ ਦਿੰਦੇ ਹੈਗੇ ਆਪਣੀ ਐਮਬੈਸੀ ਵਾਲੇ। ਤੇ ਉੱਥੋਂ ਦੁਬਾਰਾ ਫਾਰਮ ਜਿਹੜਾ ਪ੍ਰਿੰਟ ਆਊਟ ਕਢਾ ਕੇ ਲਿਆਂਦਾ ਮੈਨੇ। ਕਢਾਉਣ ਤੋਂ ਬਾਅਦ ਉਹ ਕਹਿੰਦੇ ਇੱਥੇ ਸਾਡੇ ਅੱਖਾਂ ਦੇ ਸਾਹਮਣੇ ਖੜ੍ਹ ਕੇ ਜਿਹੜਾ ਤੁਸੀਂ ਸਾਈਨ ਕਰਨਾ। ਇਸੇ ਕਰਕੇ ਇਹ ਜਿਹੜਾ ਆਪਣਾ ਆਨਲਾਈਨ surrender ਨਹੀਂ ਹੁੰਦਾ ਹੁਣ ਮਿਊਂਚਨ ਵਾਲਿਆਂ ਦਾ ਖਾਸ ਕਰਕੇ। ਹੋਰ ਹੋ ਸਕਦਾ ਫਰੈਂਕਫਰਟ ਜਾਂ ਬਰਲਿਨ ਵਾਲੀ ਸਾਈਡ ਹੁੰਦਾ ਹੋਵੇ, ਆਪਾਂ ਕੁਛ ਕਹਿ ਨਹੀਂ ਸਕਦੇ, ਬਟ ਜਿਹੜਾ ਮਿਊਂਚਨ ਵਾਲਿਆਂ ਦਾ। ਤੇ ਉਹਦੇ ਵਾਸਤੇ ਤੁਹਾਨੂੰ ਇੱਕ ਗਵਾਹ ਦੀ ਜ਼ਰੂਰਤ ਹੁੰਦੀ ਆ। ਗਵਾਹ ਦਾ ਐਡਰੈਸ ਤੇ ਗਵਾਹ ਦੇ ਸਾਈਨ ਵੀ ਤੁਹਾਡੇ ਤੇ ਜ਼ਰੂਰ ਹੋਣਗੇ। ਉਹ ਮੈਂ ਤੁਹਾਨੂੰ ਅੱਗੇ ਦਿਖਾ ਦਿੰਦਾ ਵੀ ਕਿਹੜੀ ਕਿਹੜੀ ਜਗ੍ਹਾ ਤੇ ਗਵਾਹ ਦੇ ਸਾਈਨ ਹੋਣੇ ਨੇ, ਕਿੱਥੇ ਤੁਹਾਡੇ ਆਪਣੇ ਸਾਈਨ ਹੋਣੇ ਨੇ। ਭਰਨਾ ਜਿਹੜਾ ਤੁਸੀਂ ਗਵਾਹ ਦਾ ਭਰ ਕੇ ਲੈ ਕੇ ਜਾ ਸਕਦੇ ਹੋ, ਬਟ ਜਿਹੜਾ ਤੁਹਾਡਾ ਆਪਦੇ ਸਾਈਨ ਤੁਸੀਂ ਕਰਨੇ ਨੇ ਉਹ ਐਮਬੈਸੀ ਦੇ ਵਿੱਚ ਜਾ ਕੇ ਜਦੋਂ ਆਪਾਂ ਜਮ੍ਹਾਂ ਕਰਾਉਣੇ ਨੇ ਪੇਪਰ ਉਦੋਂ ਕਰਨੇ ਨੇ। ਇਹਦੀ 90 ਯੂਰੋ ਫੀਸ ਆ, 22 ਯੂਰੋ ਉਹਦੀ ਆ, 112 ਕੁ ਯੂਰੋ ਫੀਸ ਦੇ ਬਣਦੇ ਨੇ। ਇਹ ਟੋਟਲ ਤੁਸੀਂ ਉੱਥੇ ਪੇ ਕਰਨੇ ਨੇ। ਤੇ ਬਾਕੀ ਫਿਰ ਆ ਜਾਓ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜ਼ਿਆਦਾ ਗੱਲਾਂ ਨਹੀਂ ਮਾਰਦੇ। ਆ ਜਾਓ ਸਿੱਧਾ ਕੰਪਿਊਟਰ ਵਾਲੀ ਸਕਰੀਨ ਤੇ ਆਪਾਂ ਭਰਦੇ ਹਾਂ ਫਾਰਮ ਤੇ ਤੁਹਾਨੂੰ ਦੱਸਦੇ ਹਾਂ ਵੀ ਕੀ ਪ੍ਰੋਬਲਮ ਆ ਸਕਦੀ ਆ। ਸਭ ਤੋਂ ਵੱਡੀ ਪ੍ਰੋਬਲਮ ਸੀਗੀ ਮੈਨੂੰ ਫੋਟੋ ਅਪਲੋਡ ਕਰਨ ਦੇ ਵਿੱਚ ਉਹ ਰੀਸਾਈਜ਼ ਵਗੈਰਾ ਕਰਨੀ ਪੈਂਦੀ ਆ, ਤੇ ਰੀਸਾਈਜ਼ ਵੀ ਕਿੱਦਾਂ ਕਰਨੀ ਆ ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਇਹਦੇ ਤੇ। ਆ ਜਾਓ ਫਿਰ। ਲਓ ਜੀ, ਸਭ ਤੋਂ ਪਹਿਲਾਂ ਜਾ ਕੇ ਆਪਾਂ ਗੂਗਲ ਦੇ ਵਿੱਚ ਸਰਚ ਕਰਾਂਗੇ ਇੰਡੀਅਨ ਕੌਂਸਲੇਟ ਮਿਊਂਚਨ। ਬਰਲਿਨ ਵਾਲੇ ਬਰਲਿਨ ਤੇ ਫਰੈਂਕਫਰਟ ਵਾਲੇ ਫਰੈਂਕਫਰਟ ਕਰਨਗੇ। ਬਾਕੀ ਉੱਦਾਂ ਨਾਰਮਲ ਤੌਰ ਤੇ I think ਸਾਰੇ ਯੂਰਪ ਦਾ ਜਾਂ ਕੈਨੇਡਾ ਅਮਰੀਕਾ ਦਾ ਕਹੀਏ ਆਪਾਂ ਸੇਮ ਹੀ ਰਹਿੰਦਾ ਜੇ ਆਪਾਂ IndianPassport surrender ਕਰਨਾ ਹੋਵੇ।
ਤੇ ਉਹੀ ਕੌਂਸਲਰ ਸਰਵਿਸ ਦੇ ਵਿੱਚ ਜਾਣਾ ਜੀ। ਉਸ ਤੋਂ ਬਾਅਦ ਤੁਹਾਨੂੰ ਮੈਂ ਜਿਹੜੀ ਚੀਜ਼ ਦਿਖਾਉਣੀ ਚਾਹੁੰਦਾ ਆ, surrender ਪਾਸਪੋਰਟ ਤੇ ਦੇਖੋ, ਆਪਾਂ ਇੱਥੇ ਜਾ ਕੇ ਸਾਰਾ ਕੁਝ ਭਰਿਆ, ਇਹਨਾਂ ਨੇ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਕੁਛ ਨਹੀਂ। ਜਦੋਂ ਤੁਸੀਂ ਉੱਥੇ ਜਾ ਕੇ ਫਾਈਲ ਸਬਮਿਟ ਕਰਦੇ, ਆਪਾਂ ਫੋਰਮ ਭਰ ਕੇ ਇਕੱਲਾ ਜਾਂ ਆਪਾਂ ਇੱਥੋਂ ਔਨਲਾਈਨ ਵੀ ਘਰੋਂ ਭੇਜ ਦਿੰਦੇ ਹਾਂ ਸਾਰਾ ਕੁਛ ਭਰ ਕੇ, ਤੇ ਉਹ ਸਾਰਾ ਕੁਛ ਵਾਪਸ ਭੇਜ ਦਿੰਦੇ ਨੇ, ਕਹਿੰਦੇ ਨੇ ਸਾਨੂੰ ਆਹ ਫੋਰਮ ਭਰੋ। ਹੁਣ ਜਦੋਂ ਆਪਾਂ ਇਹ ਫੋਰਮ ਭਰਨਾ, ਇਹਦਾ ਸਭ ਤੋਂ ਵੱਡਾ ਸਿਆਪਾ ਇਹ ਤੁਹਾਨੂੰ ਮੈਂ ਦਿਖਾਊਂਗਾ ਵੀ ਕਿਉਂ ਨਹੀਂ ਇਹ ਅੱਜ ਕੱਲ੍ਹ ਔਨਲਾਈਨ ਅਪਲਾਈ ਹੋ ਰਿਹਾ ਹੈਗਾ। ਆਹ ਤੁਸੀਂ ਪੜ੍ਹ ਸਕਦੇ ਹੋ, ਉਹਨਾਂ ਦੇ ਐਕਟ ਵਗੈਰਾ ਜੀ ਸਾਰਾ ਕੁਛ ਲਿਖੇ ਹੋਏ ਨੇ। ਆਹ ਵਾਲਾ ਆਪਾਂ ਨੂੰ ਜਿਹੜਾ ਫੋਰਮ ਆਹ ਵਾਲਾ ਚਾਹੀਦਾ ਹੁੰਦਾ, ਠੀਕ ਹੈ ਜੀ। 8000 ਰੁਪਏ ਦੀ ਫੀਸ ਆ, 90 ਯੂਰੋ ਤੁਸੀਂ ਦੇਖ ਸਕਦੇ ਹੋ ਇੱਥੇ German ਦੇ ਵਿੱਚ। ਜੇ ਉੱਥੇ ਭਰਨੀ ਆ ਜਾ ਕੇ, ਔਨਲਾਈਨ ਭਰ ਦੋ ਤਾਂ 8000 ਰੁਪਏ ਇੰਡੀਆ ਦਾ। ਤੇ ਆਜੋ ਜੀ, ਆਪਾਂ ਆਹ ਵਾਲੀ ਚੀਜ਼ 'ਤੇ ਇੱਥੇ ਉਂਗਲ ਦੀ ਫਿਰ ਇੱਥੇ ਜਾ ਕੇ ਕਲਿੱਕ ਕਰਨਾ, ਗੰਜ ਨੋਰਮਲ, ਪੂਰਾ ਨੋਰਮਲ ਹੀ ਉਹ। ਉਸ ਤੋਂ ਬਾਅਦ ਇਹਦੇ ਕੰਨ 'ਚ ਮਾਰੋ ਫੂਕ। ਤੇ ਸਭ ਤੋਂ ਪਹਿਲਾਂ ਨਾਂ ਜੀ। ਅੱਛਾ, ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਾਂ, ਤੁਹਾਨੂੰ ਇੱਕ ਮੈਂ ਤਰੀਕਾ ਹੀ ਦੱਸ ਸਕਦਾ, ਜਿੱਥੇ ਆ ਉੱਤੇ ਸਟਾਰ ਬਣਿਆ ਹੁੰਦਾ, ਹਮੇਸ਼ਾ ਇਹ ਚੀਜ਼ ਭਰਨੀ ਜ਼ਰੂਰੀ ਹੁੰਦੀ ਆ। ਜਿੱਥੇ ਸਟਾਰ ਨਹੀਂ ਹੁੰਦਾ, ਉਹ ਚੀਜ਼ ਭਰਨੀ ਨਹੀਂ ਜ਼ਰੂਰੀ ਹੁੰਦੀ। ਜੇ ਤੁਹਾਡਾ ਲਾਸਟ ਨੇਮ ਆ ਜਾਂ ਮਿਡਲ ਨੇਮ ਨਹੀਂ ਹੈਗਾ, ਤਾਂ ਤੁਸੀਂ ਇਹਨੂੰ ਛੱਡ ਵੀ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਮੇਲ, ਈਮੇਲ ਆਈਡੀ, ਬਾਕੀ ਮੈਂ ਸਾਰਾ ਕੁਝ ਗਲਤ ਦੇ ਰਿਹਾ ਜੀ। ਈਮੇਲ ਆਈਡੀ ਜਿਹੜੀ ਮੇਰੀ ਸਹੀ ਆ, ਕਿਉਂਕਿ ਉਹਨਾਂ ਨੇ ਮੇਲ ਦੇ ਉੱਤੇ ਡਾਕੂਮੈਂਟ ਭੇਜਣਾ, ਫਿਰ ਮੈਂ ਤਾਂ ਹੀ ਤੁਹਾਨੂੰ ਦਿਖਾ ਸਕੂੰਗਾ ਵੀ ਕੀ ਆਇਆ, ਕਿਹੜਾ ਡਾਕੂਮੈਂਟ ਆ, ਕੀ ਤੁਸੀਂ ਗਲਤੀ ਨਹੀਂ ਕਰਨੀ ਹੈਗੀ। ਬਾਕੀ ਮੇਰਾ ਭਰਾ, ਕਿਸੇ ਨੇ ਘਬਰਾਉਣਾ ਨਹੀਂ ਹੈਗਾ, ਕਿਉਂਕਿ ਇਹ ਫੋਰਮ ਭਰਨ ਲੱਗੇ ਬਹੁਤ ਮਿਹਨਤ ਹੁੰਦੀ ਆ। ਪਤਾ ਨਹੀਂ ਕੀ ਚੱਕਰ ਹੈ, ਕਿਤੇ ਤੁਸੀਂ ਪਹਿਲੇ ਦਿਲ ਛੱਡ ਜਾਓ। ਤੇ ਪੈਨ ਕਾਰਡ ਆਪਣਾ ਕੋਈ ਹੈ ਨਹੀਂ ਉਰੇ। ਓਕੂਪੇਸ਼ਨ ਦੇ ਵਿੱਚ ਆ ਜਾਓ। ਜਿਹੜੇ ਮੇਰੇ ਭੈਣ ਭਰਾ ਜੋ ਇਹਨਾਂ 'ਚੋਂ ਹੈਗਾ ਸਿਲੈਕਟ ਕਰ ਸਕਦੇ ਨੇ, ਜੇ ਨਹੀਂ ਹੈਗਾ ਕੋਈ ਇਹਨਾਂ ਦੇ ਵਿੱਚੋਂ ਤੇ ਤੁਸੀਂ ਅਦਰ ਪ੍ਰੋਫੈਸ਼ਨਲ 'ਤੇ ਕਰੋ, ਕੋਈ ਪੀਜ਼ਾ ਮੇਕਰ ਆ ਜਾਂ ਕੋਈ ਇੱਦਾਂ ਦਾ। ਫਿਰ ਆਪਾਂ ਇੱਥੇ ਜਾ ਕੇ ਡਾਇਰੈਕਟ ਲਿਖ ਸਕਦੇ ਹਾਂ ਪੀਜ਼ਾ ਮੇਕਰ। ਗੱਲ ਮੁੱਕਦੀ ਕਰੀਏ। ਅੱਗੇ ਆ ਜੀ, ਜਿਹੜੇ ਤਾਂ ਮੈਰਿਡ ਨੇ ਜੀ, ਤਾਂ ਉਹ ਮੈਰਿਡ 'ਤੇ ਕਰਨਗੇ, ਤਾਂ ਉਹਨਾਂ ਨੇ ਆਪਣਾ ਮੰਨ ਲਓ ਵੀ ਸਪਾਊਸ ਦਾ ਨੇਮ, ਅੱਗੇ ਬੱਚਾ ਵਗੈਰਾ ਜੋ ਵੀ ਹੈਗਾ ਤੁਸੀਂ ਐਡ ਕਰ ਸਕਦੇ ਹੋ। ਜਿਹੜੇ ਸਿੰਗਲ ਨੇ, ਜੇ ਆਪਾਂ ਸਿੰਗਲ 'ਤੇ ਕਰ ਦਿੰਦੇ ਹਾਂ ਤਾਂ ਸਪਾਊਸ ਵਾਲਾ ਤੁਹਾਡਾ ਬੰਦ ਹੋ ਜਾਂਦਾ। ਬੱਚਾ ਜੇ ਕੋਈ ਹੈਗਾ ਠੀਕ ਆ, ਨਹੀਂ ਹੈਗਾ ਤਾਂ ਨੋ 'ਤੇ ਆ ਜਾਓ। ਸਿਟੀਜ਼ਨਸ਼ਿਪ ਬਾਈ ਬਰਥ, ਆਪਾਂ ਇੰਡੀਆ ਦੇ ਆ ਜੀ ਤਾਂ ਆਪਾਂ ਇੰਡੀਆ ਲਿਖਣਾ। ਤੁਹਾਡੇ ਸਾਰੇ ਨੇ ਜਿਹੜੇ ਨੀਚਲੇ ਬਲੌਕ ਹੋ ਜਾਣਗੇ। ਜੇ ਤੁਸੀਂ ਕਿਸੇ ਹੋਰ ਕੰਟਰੀ ਦੇ ਹੈਗੇ ਹੋ ਜਾਂ German ਚੋਂ ਜਾਂ ਕੁਝ ਵੀ ਲਾ ਲਓ, ਤਾਂ ਤੁਸੀਂ ਇੱਥੇ ਆਪਣਾ ਉਹ ਕਰ ਸਕਦੇ ਹੋ ਵੀ ਬਾਅਦ ਚ ਇੰਡੀਅਨ ਲਈ ਹੋਵੇ ਕਿਸੇ ਨੇ। ਤੇ ਆਪਾਂ ਬਾਈ ਬਰਥ ਆ ਜੀ, ਤੇ ਇਹਨੂੰ ਆਪਾਂ ਚਲੋ ਨੀਚੇ।
ਹੁਣ ਆਪਣੇ ਲਵੇ ਕਿਹੜੀ ਕੰਟਰੀ ਦੀ ਆਪਾਂ ਕਰ ਰਹੇ ਹਾਂ, ਤਾਂ ਆਪਾਂ ਇਹਦੇ 'ਚ germany ਹੋ ਗਿਆ ਜੀ। ਅਤੇ ਆਪਾਂ ਇੱਥੇ ਜਿਹੜੀ ਇਹ ਹੈ ਵੀ ਕਿਉਂ ਇਹਦੇ 'ਚ ਆਪਾਂ ਇਹਦੇ ਤੁਸੀਂ ਲਿਖ ਸਕਦੇ ਹੋ ਜੀ, ਤੁਸੀਂ ਜਰਮਨ 'ਚ ਕਿਉਂ ਸਿਟੀਜ਼ਨਸ਼ਿਪ ਵਗੈਰਾ ਜਾਂ ਕੁਛ ਵੀ ਲਈ ਆ, ਉਹਦੇ 'ਤੇ ਹਨੀ ਆਪਾਂ ਲਿਖ ਸਕਦੇ ਹਾਂ I live and work in Germany। ਬਸ ਗੱਲ ਮੁੱਕਦੀ ਕਰਦੇ, ਆਪਾਂ ਹੋਰ ਕੋਈ ਲੰਬਾ ਚੌੜਾ ਜਿਹਾ ਲਿਖਣ ਦੀ ਲੋੜ ਨਹੀਂ ਆਪਾਂ ਨੂੰ ਡਿਟੇਲਾਂ। ਡੇਟ ਆਫ ਬਰਥ ਜੀ ਤੁਸੀਂ ਆਪਣਾ ਲਿਖ ਦਿਓ ਜੀ। ਪਲੇਸ ਚੈੱਕ ਘੱਟ ਇੱਥੇ ਆ ਗਿਆ ਜੀ। ਪਲੇਸ ਆਫ ਬਰਥ, ਕਿੱਥੇ ਤੁਸੀਂ ਜੰਮੇ ਹੋ ਜੀ। ਮੈਂ ਆਪਣਾ ਸੰਗਰੂਰ, ਤਹਿਸੀਲ ਹੈਗੀ ਹੈ ਜੀ ਮਾਨਸਾ। ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਇੰਡੀਆ, ਸਟੇਟ ਸਾਡੀ ਪੰਜਾਬ, ਡਿਸਟ੍ਰਿਕਟ ਸੰਗਰੂਰ ਜੀ। ਚਲੋ ਇਹ ਵੀ ਹੋ ਗਿਆ। ਅੱਗੇ ਆ ਗਿਆ ਜੀ ਪਾਸਪੋਰਟ ਦੀ ਡਿਟੇਲ, ਪਾਸਪੋਰਟ ਨੰਬਰ। ਸਾਰਾ ਕੁਛ ਮੇਰਾ ਫੇਕ ਹੈ ਜੀ, ਤੁਸੀਂ ਕਿਤੇ ਐਵੇਂ ਕੋਈ ਮੇਰਾ ਭਰਾ ਕਹਦੇ ਵੀ ਹਾਂ ਬਾਈ ਪਤਾ ਨਹੀਂ ਕਿੱਥੇ ਦਾ ਜਾਂ ਕੀ ਹਿਸਾਬ ਕਿਤਾਬ ਆ, ਡਿਟੇਲ ਸਾਰੀ ਫੇਕ ਹੈ ਜੀ, ਇਕੱਲੇ ਆ ਈਮੇਲ ਆਈਡੀ ਮੇਰੀ ਓਰੀਜਨਲ ਹੈ। ਅਤੇ ਪਾਸਪੋਰਟ ਆਪਾਂ ਨੂੰ ਕਦੋਂ ਇਸ਼ੂ ਹੋਇਆ, 12/05/2017 ਲਿਖ ਦਿਓ। ਉਸ ਤੋਂ ਬਾਅਦ ਪਲੇਸ ਆਫ ਇਸ਼ੂ, ਜਿਨ੍ਹਾਂ ਦਾ ਜਰਮਨ ਤੋਂ ਜਾਂ ਲਿਸਬੋਨ ਤੋਂ ਜਾਂ ਪੁਰਤਗਾਲ ਹੋਰ ਆਪਣਾ ਕਿਸੇ ਵੀ ਕੰਟਰੀ ਤੋਂ ਲਾ ਲਓ ਵੀ ਇਸ਼ੂ ਹੈ, ਉਹ ਆਪਣਾ ਇੱਥੇ ਲਿਖ ਦੇਣਗੇ। ਜੇ ਆਪਣਾ ਪੰਜਾਬ ਵਾਲਿਆਂ ਕੋਈ ਜਲੰਧਰ ਦਾ ਜਲੰਧਰ, ਤੇ ਆਪਾਂ ਲਿਖਾਂਗੇ ਜੀ ਚੰਡੀਗੜ੍ਹ। ਉਸ ਤੋਂ ਬਾਅਦ ਜੀ ਐਕਸਪਾਇਰੀ ਡੇਟ ਆ ਗਈ, ਇੱਕ ਘਟਾ ਕੇ ਉੱਧਰੋਂ 11/02, 11 5 ਪਾਇਆ ਸੀ, 5/2027। ਅੱਛਾ ਜੀ, ਫਾਦਰ ਸਾਹਿਬ ਦੀ ਡਿਟੇਲ ਦਿਓ ਜੀ, ਫੈਮਿਲੀ ਦੀ। ਇੱਥੇ ਲਿਖ ਦਿਓ ਦਲਜੀਤ, ਲਾਸਟ ਨੇਮ ਲਿਖ ਦਿਓ ਸਿੰਘ, ਨੈਸ਼ਨਲਿਟੀ ਇੰਡੀਆ ਦੇ ਨੇ ਤਾਂ ਇੰਡੀਅਨ ਲਿਖਾਂਗੇ ਜੀ ਆਪਾਂ। ਉਸ ਤੋਂ ਬਾਅਦ ਮਾਤਾ ਜੀ ਦਾ ਨੇਮ, ਨੈਸ਼ਨਲਿਟੀ ਇੰਡੀਅਨ। ਅੱਛਾ ਜੀ, ਅੱਗੇ ਆ ਜੋ ਇਹ ਜਿਹੜਾ ਸਾਰਿਆਂ ਨਾਲੋਂ ਮੇਨ ਆ ਜੀ, ਇਹ ਤੁਹਾਨੂੰ ਬਾਅਦ 'ਚ ਐਂਡ 'ਤੇ ਜਾ ਕੇ ਵੀ ਦਿਖਾ ਸਕੂੰਗਾ ਤੁਸੀਂ ਕਿੱਦਾਂ ਇਹਨੂੰ ਕਰਨਾ, ਕਿਉਂਕਿ ਜੇ ਮੈਂ ਹੁਣ ਤੁਹਾਨੂੰ ਗੂਗਲ 'ਚ ਜਾ ਕੇ ਦਿਖਾਉਣ ਲੱਗ ਗਿਆ ਤੇ ਫਿਰ ਇਹ ਦੁਬਾਰਾ ਫਿਰ ਸਟਾਰਟਿੰਗ 'ਚ ਆ ਜਾਣਾ। ਉੱਦਾਂ ਇੱਕ ਵਾਰ ਤੁਹਾਨੂੰ ਮੈਂ ਫਿਰ ਵੀ ਚੈੱਕ ਕਰਾਉਣਾ। ਦੇਖੋ ਜਿੱਦਾਂ ਮੇਰੀ ਫੋਟੋ ਹੈ, ਜੇ ਆਪਾਂ ਇੱਦਾਂ ਹੀ ਨੋਰਮਲ ਫੋਟੋ ਕੋਈ ਵੀ ਲਾਉਂਦੇ ਹਾਂ, ਉਹਨੂੰ ਇਹ ਐਕਸੈਪਟਡ ਨਹੀਂ ਕਰਦਾ। ਇਹ 'ਤੇ ਮੈਂ ਬਹੁਤ ਖੱਜਲ ਹੋਇਆ, ਇਹਦੇ ਪਿੱਛੇ ਮੈਂ ਬਤਰੂਕ 'ਚ ਵੀ ਗਿਆ, ਕਿਉਂਕਿ ਇਹ ਫੋਟੋ ਰੀਸਾਈਜ਼ ਕਰਨੀ ਪੈਂਦੀ। ਰੀਸਾਈਜ਼ ਕਰਨ ਲੱਗੇ ਤੁਸੀਂ ਧਿਆਨ ਰੱਖਣਾ ਵੀ ਜਿਹੜੇ 50 ਪੈਸੇ ਜਾਂ 1 ਯੂਰੋ ਮੰਗਦੇ ਨੇ, ਉੱਥੋਂ ਤੁਸੀਂ ਜਿਹੜੀ ਫੋਟੋ ਰੀਸਾਈਜ਼ ਨਹੀਂ ਕਰਨੀ ਹੈਗੀ। ਆਹ ਮੇਰੀ ਫੋਟੋ ਰੀਸਾਈਜ਼ ਹੋਈ ਵੀ ਹੈ।
ਡਾਇਰੈਕਟ ਦੇਖੋ ਸੇਵ ਹੋ ਗਈ ਇਹ, ਠੀਕ ਹੈ ਜੀ। ਆਹ ਵਾਲਾ ਫੋਰ ਐਗਜ਼ਾਮਪਲ ਦੇ ਤੌਰ 'ਤੇ ਇਹ ਹਜੇ ਰੀਸਾਈਜ਼ ਨਹੀਂ ਹੋਇਆ, ਸਿਰਫ ਤੁਹਾਨੂੰ ਦਿਖਾਉਣ ਵਾਸਤੇ ਰੱਖਿਆ ਹੋਇਆ ਮੈਨੇ। ਬਾਅਦ ਤੁਹਾਨੂੰ ਦੱਸ ਦਾਂਗੇ ਆਪਾਂ ਰੀਸਾਈਜ਼ ਕਿੱਦਾਂ ਕਰਨਾ ਹੈ, ਜਿਹੜਾ ਇਹਦੇ ਵਿੱਚ ਅਪਲੋਡ ਹੋ ਸਕੇ, ਅਦਰਵਾਈਜ਼ ਅਪਲੋਡ ਨਹੀਂ ਹੁੰਦਾ। ਨਹੀਂ ਤਾਂ ਸਾਰੇ ਬੰਦੇ ਨੇ ਐਂ ਕਰਕੇ ਦਿਖਾਤਾ ਤੀ, ਆਹ ਦੇਖੋ ਜੀ, ਆਹ ਇਸਕੋ ਆਪ ਤੁਸੀਂ ਆਪਣੀ ਫੋਟੋ ਅਪਲੋਡ ਕਰਨੀ ਆ, ਨਾ ਅਪਲੋਡ ਕਰਨਾ, ਗੱਲ ਮੁੱਕ ਗਈ ਹੈ। ਅਪਲੋਡ ਕਿੱਦਾਂ ਕਰਨਾ, ਕੋਈ ਉਹਦਾ ਤਰੀਕਾ, ਕੋਈ ਸਕੀਮ ਕੁਛ ਨਹੀਂ ਦੱਸੀ ਇਹਨਾਂ ਨੇ, ਅਤੇ ਇਸੇ ਕਰਕੇ ਮੈਂ ਵੀਡੀਓ ਬਣਾ ਰਿਹਾ। ਨਹੀਂ ਤਾਂ ਤੁਹਾਨੂੰ ਅਗਲਾ ਕਹਿੰਦਾ ਸਾਨੂੰ ਪਤਾ ਹੀ ਹੈ ਜੀ ਕਿੱਦਾਂ ਅਪਲੋਡ ਕਰਨਾ, ਸਾਰਾ ਕੁਛ ਪਤਾ, ਫਿਰ ਉਹ ਚੀਜ਼ ਦੇ ਕਰਕੇ ਹੁੰਦਾ। ਲਓ ਜੀ, ਇਹ ਤੋਂ ਬਾਅਦ ਫਿਰ ਆਪਾਂ ਨੇ ਦੋਨੇ ਨੰਬਰ ਵਗੈਰਾ ਹੈ ਸਾਰਾ ਕੁਛ ਸੇਵ ਹੋ ਗਿਆ ਇਹਦੇ 'ਤੇ। ਫਿਰ ਆਪਾਂ ਨੇ ਅੱਗੇ ਨੂੰ ਕਰਨਾ ਨੈਕਸਟ ਦੇ ਉੱਤੇ ਜਾਣਾ ਜੀ। ਨੈਕਸਟ ਦੇ ਉੱਤੇ ਸੀਗਾ ਜੀ ਚਿਲਡਰਨ ਬਾਰੇ ਡਿਟੇਲ, ਉਹ ਆਪਾਂ ਉਹਦੇ 'ਚ ਲਿਖਤਾ ਵੀ ਸਾਡੇ ਕੋਲੇ ਕੋਈ ਨਹੀਂ ਹੈਗਾ। ਜੇ ਆਪਾਂ ਉਹਦੇ 'ਚ ਪਹਿਲਾਂ ਹੀ ਭਰਿਆ ਹੁੰਦਾ ਵੀ ਸਾਡਾ ਬੱਚਾ ਹੈਗਾ, ਤਾਂ ਫਿਰ ਆਪਾਂ ਉਰੇ ਬੱਚੇ ਦੀ ਡਿਟੇਲ ਦੇਣੀ ਸੀਗੀ ਪੂਰੀ। ਇੱਥੇ ਆਪਾਂ ਕੁਛ ਨਹੀਂ ਕਰਨਾ, ਅੱਗੇ ਆਪਾਂ ਨੈਕਸਟ 'ਤੇ ਚੱਲਦੇ ਹਾਂ। ਜੇ ਤੁਹਾਡਾ ਕਈ ਵਾਰ ਇੱਥੇ ਆਪਣਾ ਇਹ ਮੰਨ ਲਓ ਵੀ ਰੀਫਰੈਸ਼ ਹੋ ਜੇ, ਕਈ ਵਾਰ ਆਪਣਾ ਲੈਪਟੋਪ ਬੰਦ ਹੋ ਜੇ ਜਾਂ ਕੁਛ ਵੀ ਹੋ ਜੇ, ਤੁਸੀਂ ਇਹ ਨੰਬਰ ਆਪਣਾ, ਅੱਛਾ ਜੀ, ਇਹ ਵਾਲਾ ਨੰਬਰ ਹੈ ਜਿਹੜਾ, ਇਹਨੂੰ ਤੁਸੀਂ ਆਪਣਾ ਲਿਖ ਕੇ ਜਾਂ ਸਕਰੀਨਸ਼ਾਟ ਲੈ ਕੇ ਰੱਖ ਲਓ। ਇਹ ਨੰਬਰ ਭਰਨਾ, ਡੇਟ ਆਫ ਬਰਥ ਭਰਨਾ ਅਤੇ ਈਮੇਲ ID ਭਰਨੀ ਆ। ਤੇ ਉਹ ਤੋਂ ਬਾਅਦ ਤੁਸੀਂ ਜਿੱਥੋਂ ਵੀ ਛੱਡਿਆ ਹੋਊਗਾ ਉੱਥੋਂ ਦੁਬਾਰਾ ਤੁਹਾਡਾ ਅੱਗੇ ਆ ਕੇ ਖੁੱਲ੍ਹ ਜਾਂਦਾ ਇਹ। ਫਿਰ ਤੁਸੀਂ ਉਹਨੂੰ ਮੋਡੀਫਾਈ 'ਤੇ ਜਾ ਕੇ ਕਲਿੱਕ ਕਰਨਾ ਹੋਊਗਾ। ਤੁਹਾਡਾ ਇੱਥੇ ਦਾ ਪ੍ਰੈਜ਼ੈਂਟ ਐਡਰੈਸ ਚਾਹੀਦਾ ਜੀ, ਕਿਹੜੀ ਕੰਟਰੀ ਦਾ, ਜਰਮਨੀ ਦਾ, ਸਟੇਟ ਕਿਹੜੀ ਹੈ ਤੁਹਾਡੀ, ਡਿਸਟ੍ਰਿਕਟ ਵਗੈਰਾ ਕੁਛ ਨਹੀਂ। ਪਿੰਨ ਕੋਡ ਤੁਹਾਡਾ ਹੈਗਾ ਜੀ ਫੋਰ ਐਗਜ਼ਾਮਪਲ ਦੇ ਤੌਰ 'ਤੇ 73033, ਐਡਰੈਸ ਭਰ ਦਿਓ ਤੁਸੀਂ। ਟਾਊਨ ਭਰ ਦਿਓ ਤੁਸੀਂ। 73054 ਆਊਗਾ ਇਹਨਾਂ ਦਾ। ਇੱਥੇ ਭਰਾਂਗੇ ਜੀ ਆਪਾਂ ਮਿਊਂਚਨ।
ਇੱਥੇ ਆਊਗਾ ਜੀ ਆਪਣਾ ਇੰਡੀਆ ਦਾ ਪੰਜਾਬ, ਡਿਸਟ੍ਰਿਕਟ ਜਿਹੜਾ ਤੁਹਾਡਾ ਆਪਣਾ ਹੈਗਾ ਸੰਗਰੂਰ, ਪਿੰਨ ਕੋਡ ਆ ਗਿਆ ਜੋ ਵੀ ਤੁਹਾਡਾ ਹੈਗਾ। ਉਹ ਮੈਂ ਫੇਕ ਭਰ ਰਿਹਾ ਸਾਰਾ ਕੁਛ, ਠੀਕ ਹੈ। ਤੁਸੀਂ ਭਰ ਦਿਓ ਉਰੇ ਵਿਲੇਜ ਭਰ ਦਿਓ ਤੁਸੀਂ ਮੌੜਾ, ਸੰਗਰੂਰ, ਮਾਨਸਾ, ਉਹ ਤੋਂ ਬਾਅਦ HV5AVCAM। ਠੀਕ ਹੈ ਜੀ, ਤੇ ਜਾਵਾਂਗੇ ਆਪਾਂ ਫਿਰ ਨੈਕਸਟ ਦੇ ਉੱਤੇ। ਅੱਛਾ ਜੀ, ਮੈਂ ਜਾ ਕੇ ਹੁਣ ਫੋਨ 'ਤੇ ਮੇਰੇ ਡਾਕੂਮੈਂਟ ਪਏ ਨੇ ਸਾਰੇ, ਇੱਕ ਵਾਰੀ ਮੈਂ ਇਹਦੇ 'ਚ ਐਡ ਕਰਦਾ, ਉਹ ਨਾਰਮਲੀ ਹੋ ਜਾਂਦੇ ਨੇ। ਉਹ ਵੀ ਤੁਹਾਨੂੰ ਰੀਸਾਈਜ਼ ਕਰਨੇ ਪੈਣੇ ਨੇ, ਉਹ PDF ਬਣਾਉਣਾ ਪੈਣਾ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਰੀਸਾਈਜ਼ ਕਿੱਦਾਂ ਹੁੰਦੇ ਨੇ ਐਂਡ ਦੇ ਉੱਤੇ ਜਾ ਕੇ। ਅੱਛਾ, ਤੁਸੀਂ ਇੱਥੇ ਪਹੁੰਚ ਜਾਂਦੇ ਹੋ, ਜਦੋਂ ਆਪਣਾ ਇੱਥੇ ਆ ਜਾਂਦੇ ਜੀ ਆਪਾਂ, ਇਹਦੇ ਤੁਸੀਂ ਆਪਣੇ ਤਿੰਨੋਂ ਡਾਕੂਮੈਂਟ ਜਿਹੜੇ ਨੇ, ਦੋ ਨੇ ਮੇਨ ਤਾਂ, ਅਪਲੋਡ ਕਰਕੇ ਜਦੋਂ ਨੈਕਸਟ 'ਤੇ ਕਰਾਂਗੇ ਇਹ ਅੱਗੇ ਚੱਲ ਜੂਗਾ, ਠੀਕ ਹੈ ਜੀ, ਫਾਈਨਲ ਸਬਮਿਸ਼ਨ 'ਤੇ। ਉਸ ਤੋਂ ਬਾਅਦ ਕੁਛ ਨਹੀਂ ਕਰਨਾ ਹੈਗਾ ਆਪਾਂ ਨੇ। ਤੁਹਾਨੂੰ ਦੋ ਪੇਪਰ ਆਉਂਦੇ ਨੇ ਬਾਈ ਮੇਲ ਦੇ ਉੱਪਰ, ਉਹ ਤੁਹਾਨੂੰ ਮੈਂ ਦਿਖਾ ਦਿੰਦਾ ਕਿੱਦਾਂ ਦੇ ਪੇਪਰ ਹੁੰਦੇ ਨੇ ਅਤੇ ਉਹਦਾ ਤੁਸੀਂ ਨੇ ਫਿਰ ਆਪਾਂ ਅੱਗੇ ਕੀ ਕਰਨਾ ਹੁੰਦਾ। ਤੁਹਾਨੂੰ ਜਿਹੜਾ ਜੀ ਆਹ ਵਾਲਾ ਫੋਰਮ ਆ ਈਮੇਲ ਦੇ ਉੱਤੇ ਤੁਹਾਡੇ 'ਤੇ ਆ ਜਾਣਾ, ਇਹਦਾ ਤੁਸੀਂ ਕੋਈ ਵੀ ਛੇੜਖਾਨੀ ਨਹੀਂ ਕਰਨੀ ਹੈਗੀ। ਇੱਥੇ ਆਪਣੀ ਡੇਟ ਪਾਉਣੀ ਆ ਇਕੱਲੀ, ਉਹ ਵੀ ਉਹਨਾਂ ਦੇ ਸਾਹਮਣੇ ਜਾ ਕੇ ਪਾਉਣੀ ਆ, ਉਹਦੇ ਸਾਹਮਣੇ ਉੱਥੇ ਖੜ੍ਹ ਕੇ ਤੁਸੀਂ ਸਾਈਨ ਕਰਨੇ ਨੇ, ਘਰੋਂ ਕਰਕੇ ਤੁਸੀਂ ਸਾਈਨ ਆ ਜਿਹੜਾ ਨਹੀਂ ਲੈ ਕੇ ਜਾ ਸਕਦੇ ਇਹਨਾਂ ਨੂੰ। ਅਤੇ ਇਹ ਮੈਂ ਆਪਣਾ ਭਰਿਆ ਸੀਗਾ, ਇਹ 'ਤੇ ਮੈਨੂੰ ਥੋੜ੍ਹੇ ਜਿਹੇ ਲੋਗੋ ਲਾਉਣੇ ਪੈਣੇ ਨੇ ਲੁਕੋ ਕੇ ਜੀ। ਇਹ ਜਿਹੜਾ ਆਹ ਵਾਲੀ ਜਗ੍ਹਾ ਜੀ, ਇੱਥੇ ਉਹਦੇ ਸਾਈਨ ਹੋਣੇ ਤੁਹਾਡੇ ਗਵਾਹ ਦੇ, ਗਵਾਹ ਦੇ ਸਾਈਨ ਹੋਣੇ ਨੇ, ਗਵਾਹ ਦਾ ਐਡਰੈਸ ਆਊਗਾ, ਉਹਨੀ ਡੇਟ ਪਾਉਣੀ ਆ, ਸਾਰਾ ਕੁਛ ਗਵਾਹ ਦਾ ਆਹ ਵਾਲੀ ਜਗ੍ਹਾ ਦੇ ਵਿੱਚ ਇੱਥੇ ਗਵਾਹ ਦਾ ਆਊਗਾ ਸਾਰਾ ਕੁਛ ਹੀ ਉਹ। ਅਤੇ ਜਿਹੜਾ ਉੱਪਰ ਵਾਲਾ ਹੈ ਇੱਥੇ ਤੁਸੀਂ ਉੱਥੇ ਉਹਨਾਂ ਦੇ ਸਾਹਮਣੇ ਖੜ੍ਹ ਕੇ ਸਾਈਨ ਕਰਨੇ ਨੇ। ਅਤੇ ਜਿਹੜੀ ਇਹਦੀ ਫੀਸ ਹੈ, ਫੀਸ ਇਹਦੀ ਹੈਗੀ ਹੈ 90 ਯੂਰੋ, ਤੁਸੀਂ ਉੱਥੇ ਭਰ ਸਕਦੇ ਹੋ, ਤੁਹਾਨੂੰ ਔਨਲਾਈਨ ਭਰਨ ਦੀ ਇਹਦੀ ਲੋੜ ਨਹੀਂ ਹੈਗੀ। ਠੀਕ ਹੈ ਜੀ, ਇਹ ਸੀਗਾ। ਉਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਛੋਟਾ ਜਿਹਾ ਦਿਖਾ ਦਿੰਦਾ ਰੀਸਾਈਜ਼ ਕਿੱਦਾਂ ਕਰਨੀ ਆ ਫੋਟੋ ਉਹਦੇ 'ਤੇ ਅਪਲੋਡ ਕਰਨ ਵਾਸਤੇ। ਰੀਸਾਈਜ਼ ਵਾਸਤੇ ਤੁਸੀਂ ਕੋਸ਼ਿਸ਼ ਕਰਿਓ ਜੀ ਇਹ ਆਹ ਵਾਲਾ ਚੂਜ਼ ਕਰਨ ਦੀ, ਬਹੁਤ ਵਧੀਆ ਇਹ ਸੌਖਾ ਹੈ। ਇਹਦੇ 'ਤੇ ਜਾ ਕੇ ਕਲਿੱਕ ਕਰਨਾ ਇਮੇਜ ਦੇ ਉੱਤੇ, ਜਿਹੜੀ ਵੀ ਤੁਸੀਂ ਫੋਟੋ ਨੂੰ ਰੀਸਾਈਜ਼ ਕਰਨਾ ਚਾਹੁੰਦੇ ਹੋ, ਫੋਰ ਐਗਜ਼ਾਮਪਲ ਦੇ ਤੌਰ 'ਤੇ ਆਹ ਵਾਲੀ ਫੋਟੋ ਆ, ਇਹਨੂੰ ਰੀਸਾਈਜ਼ ਕਰਨਾ, ਇੱਥੇ ਲਿਆਓ। ਇੱਥੇ ਲਿਆਉਣ ਤੋਂ ਬਾਅਦ ਤੁਸੀਂ ਇਹਨੂੰ ਇੱਥੇ ਲਿਖ ਦਿਓ ਕਿੰਨੇ ਆਪਾਂ ਨੂੰ KB ਦੀ ਚਾਹੀਦੀ ਹੈ, 50 ਦੀ ਚਾਹੀਦੀ ਹੁੰਦੀ ਨਾਰਮਲ ਤੌਰ 'ਤੇ। ਫਿਰ ਤੁਸੀਂ ਇੱਥੇ ਆ ਕੇ ਕਲਿੱਕ ਕਰਨਾ, JPG ਚਾਹੀਦੀ ਹੈ ਇਹ।
ਤੇ ਉਸ ਤੋਂ ਬਾਅਦ ਆਪਾਂ ਇਹਨੂੰ ਰੀਸਾਈਜ਼ ਕਰ ਦੇਣਾ। ਮੇਰੇ ਨਾਲ ਬੇਤਰੂਕ ਹੋਇਆ ਸੀਗਾ, ਮੈਂ ਇਹਦੇ 'ਚ ਫਸ ਗਿਆ ਸੀਗਾ, ਮੇਰੇ ਤੋਂ ਉਹਨਾਂ ਨੇ ਗਲਤ ਪਾਸੇ ਸਾਈਡ 'ਤੇ ਚੱਲ ਗਿਆ ਸੀ। ਮੈਂ ਵੀ 50 ਸੈਂਟ ਮੰਗੇ ਸੀਗੇ, ਤਾਂ ਹੀ ਤੁਹਾਨੂੰ ਕਹਿੰਦਾ ਗਲਤੀ ਹੋ ਜਾਂਦੀ ਆ ਭਾਈ, ਆਪਣੇ ਤੋਂ ਹੀ ਹੁੰਦੀ ਆ ਗਲਤੀ। ਤੇ ਜਿਹਦੇ ਕਰਕੇ ਮੈਨੂੰ 50 ਸੈਂਟ ਦੇ ਮੈਨੂੰ ਤਕਰੀਬਨ ਤਕਰੀਬਨ ਕੋਈ 45-47 ਯੂਰੋ ਦੇ ਵਿੱਚ ਮੈਨੂੰ ਪੈ ਗਈ ਉਹ। ਬਾਅਦ 'ਚ ਮੈਂ ਬੈਂਕ ਨਾਲ ਗੱਲਬਾਤ ਕੀਤੀ ਹੈ, ਜਦੋਂ ਪੈਸੇ ਆਉਣਗੇ ਵਾਪਸ ਉਹ ਦੇਖਿਆ ਜਾਊਗਾ। ਆਹ ਜਿਹੜੀ ਫੋਟੋ ਹੈ ਜੀ, ਇਹ ਰੀਸਾਈਜ਼ ਹੋ ਗਈ ਹੈ। ਇੱਦਾਂ ਰੀਸਾਈਜ਼ ਕਰਨੇ ਤੁਸੀਂ, ਇੱਦਾਂ ਹੀ ਸਾਈਨ ਕਰਨੇ, ਇੱਦਾਂ ਆਪਣੇ ਡਾਕੂਮੈਂਟ ਵਾਲੀਆਂ ਫੋਟੋਆਂ ਜਿਹੜੀਆਂ ਰੀਸਾਈਜ਼ ਕਰਨੀਆਂ ਨੇ। ਤੇ ਇੱਕ ਵਾਰ ਤੁਸੀਂ ਜੇ ਹੋਰ ਦੇਖ ਲਓ, ਇਹ ਵਾਲੀ ਆਪਸ਼ਨ ਹੈ ਜਿਹੜੀ ਇਹਨਾਂ ਦੀ ਰੀਸਾਈਜ਼ ਵਾਲੀ ਹੈ। ਠੀਕ ਹੈ ਜੀ, ਇਹ ਸੀ ਆਪਣਾ ਜਿਹੜਾ ਦੂਸਰਾ ਫਾਰਮ ਸੀ ਜਿਹਦੇ ਕਰਕੇ ਮੈਨੂੰ ਮਿਊਨਚਨ ਤੋਂ ਮੁੜਨਾ ਪਿਆ ਸੀਗਾ। ਤੁਹਾਡੇ ਸਾਰਿਆਂ ਨਾਲ ਆਪਾਂ ਨੇ ਕਰਤਾ ਸ਼ੇਅਰ ਤੇ ਹੁਣ ਥੋੜ੍ਹੀ ਜਿਹੀ ਕਰਦੇ ਹਾਂ ਕੈਮਰੇ 'ਤੇ ਗੱਲ। ਲਓ ਜੀ, ਫਾਰਮ ਤੁਹਾਨੂੰ ਸਾਰਾ ਭਰ ਕੇ ਦਿਖਾਤਾ। ਜੇ ਫਿਰ ਵੀ ਕਿਸੇ ਮੇਰੇ ਭੈਣ ਭਰਾ ਨੂੰ ਕੋਈ ਪ੍ਰੋਬਲਮ ਹੋਵੇ, ਕਿਤੋਂ ਕੋਈ ਪ੍ਰੋਬਲਮ ਆ ਰਹੀ ਹੈ, ਕੋਈ ਚੀਜ਼ ਨਹੀਂ ਸਮਝ ਲੱਗੀ ਹੈਗੀ, ਤੇ ਦੁਬਾਰਾ ਆਪਾਂ ਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦਾ, ਜਾਂ ਇੰਸਟਾ 'ਤੇ ਜਾਂ ਕੋਈ ਮੈਨੂੰ ਫੇਸਬੁੱਕ 'ਤੇ ਦੇਖਦਾ ਮੈਸੇਜ ਕਰ ਸਕਦਾ। ਫੇਸਬੁੱਕ ਵਾਲਿਆਂ ਨੂੰ ਬੇਨਤੀ ਆ ਵੀਰੇ, ਤੁਹਾਡੇ ਮੈਸੇਜ ਹਮੇਸ਼ਾ ਸਪੈਮ 'ਚ ਹੁੰਦੇ ਨੇ, ਕੋਸ਼ਿਸ਼ ਕਰੋ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰਨ ਦੀ। ਥੋੜ੍ਹਾ ਜਿਹਾ ਸਬਰ ਰੱਖਿਆ ਕਰੋ, ਰਿਪਲਾਈ ਸਾਰਿਆਂ ਨੂੰ ਮਿਲੂਗਾ। ਤੇ ਉਦੋਂ ਤੱਕ ਲਈ thank you, ਰੱਬ ਰਾਖਾ।